ਚੜ੍ਹਦੀ ਕਲਾ, ਵੀਡੀਓ ਬਣਾ ਲਾਂ ਤੇਰੀ। ਤੇ ਤੂੰ ਕਿਵੇਂ ਆ?
ਬਾਬਾ ਜੀ।
ਚੋਬਰ ਮਲੇਸ਼ੀਆ ਵਾਲਾ ਕਾਲਾ ਆ ਬਾਈ ਕਿਹੜਾ ਹੈਗਾ? ਉਹ ਬੱਲੇ ਦੇਖਿਓ ਉਹਦੇ ਐ ਸੀ ਚਾਚਾ ਹਜੇ ਮਿਸਤਰੀ ਪੰਜ ਸੱਤ ਦਿਨ ਕਹੂਗਾ ਵੀ ਹਾਂ ਹਾਂ ਕੱਲ ਨੂੰ। ਆ ਦੇਖ ਦੋ ਟਰੱਕ ਬੱਜਰੀ ਬਰੇਤੀ ਰਲਾ ਕੇ ਸੀ ਆ ਭਰਤਾ, ਮੇਨ ਕੰਮ ਤਾਂ ਸਾਰਾ ਕਰਤਾ।
ਠੀਕ ਆ, ਕਹਿੰਦੇ ਵਧੀਆ ਕਰਤੀ ਫੋਟੋ ਆ, ਵੱਡੀ ਵੱਡੀ ਫੋਟੋ ਲੱਗੀ ਮੇਰੀ ਕਾਗਜ਼ਾਂ 'ਚ, ਚਾਰ ਬਾਈ ਛੇ ਦੀ ਫੋਟੋ ਲੱਗੀ ਆ।
ਕਿੱਡੀ ਕੀ ਵੱਡੀ ਪਕੌੜਾ ਤਾਂ ਨਹੀਂ ਦੇਖਤਾ ਕਿਤੇ
ਨਾ ਮੈਨੂੰ ਕਹਿੰਦਾ ਕੀ ਕੁਛ ਚੱਲ ਪਰਚਾ, ਮੈਂ ਕਿਹਾ ਇੱਥੇ ਹੁੰਦਾ ਫਿਰ ਮੈਂ ਤੇਰੇ ਕੋਲ ਤੁਹਾਡੇ ਕੀ ਲੈਣਾ ਸੀ।
ਵਾਹਿਗੁਰੂ ਵਾਹਿਗੁਰੂ। ਕਿਵੇਂ ਕਾਲਗਾ?
ਔਰ ਖੱਟਾ ਖਟਿਆ ਆਊਗਾ ਕਹਿੰਦਾ ਤਾਂ ਅਮਰੂਦ ਖਾਣਾ।
ਮਿਸਤਰੀ ਆਊਗਾ ਕਿ? ਅਮਰੂਦ ਨਹੀਂ ਖਾਂਦਾ ਯਾਰ ਮੈਂ ਤਾਂ, ਹਈ ਹੁਣੀ ਦੁੱਧ ਬਾਅਦ ਪੀਤਾ ਹੋਇਆ ਆ। ਬੱਟਾਂ ਪਾ ਕੇ ਆਉਣੇ ਹੈਗੇ। ਚੰਗਾ ਗੱਗੂ ਵੀ ਕਰੀ ਜਾਂਦਾ ਉਹਦੇ ਚ ਰੋੜਾ ਰੱਪਾ ਕੁਝ ਕੁੱਟਿਆ ਤਾਂ ਹੈ ਨਹੀਂ ਓਏ। ਠੀਕ ਹੈ।
ਸਾਰੇ ਤੁਸੀਂ ਕੋਕੀ ਫਿਰ ਪਾਇਆ।
ਕੀ ਕਹਿੰਦਾ ਇਹ?
ਬੂਟ ਪਾਇਆ ਕਰ ਕਹਿੰਦਾ ਕੀ ਕਰਿਆ ਕਰਾਂ ਮੈਂ, ਕੀ ਕਰਿਆ ਕਰਾਂ ਮੈਂ, ਕੀ ਖਾਇਆ ਕਰਾਂ?
ਕੀ ਕਹਿੰਦਾ?
ਆਣਾ ਬੂਟ ਜਦੋਂ ਚਾਹ ਪੀਆ ਕਰ, ਫਿਰ ਨਾ ਨਿੱਕੇ ਹੋ ਜਾਂਦੇ ਆ, ਫਿਰ ਨਾ ਆ ਬੂਟ ਪਾਉਂਦੇ ਆ।
ਆਹ ਮੈਂ ਤਾਂ ਪੀਨੀ ਆ ਜੱਗ ਭਰ ਕੇ ਨਿੱਕੀ ਹੋ ਜੂ ਤੇਰੇ ਵਾਲੇ ਬੂਟ ਪੇਚ ਆ।
ਮੈਂ ਕਿਹਾ ਸੀ ਇਹਨੂੰ ਚਾਹ ਨਾ ਬਾਹਲੀ ਪੀਆ ਕਰ, ਛੋਟਾ ਯਾਰ ਹੋ ਜਾਏਗਾ।
ਕਦੋਂ ਚਾਹ ਪੀਆ ਕਰ ਕਹਿੰਦਾ ਤੇ ਤੂੰ ਛੋਟੀ ਹੋ ਜਾਏਂਗੀ ਕਹਿੰਦਾ ਤੇਰੇ ਬੂਟ ਮੇਚ ਆ ਜਾਣਗੇ ਮੇਰੇ ਵਾਲੇ।
ਇੱਥੇ ਹੀ ਰੁਕ ਜਾਓ, ਟਰੈਕਟਰ ਆਉਂਦਾ। ਅੱਛਾ ਬਿਉਂਤੇ ਹੀ ਬਾਹਲੀ ਦੱਸਦਾ ਉਦੋਂ ਦਾ। ਇੱਧਰ ਦੇਖੋ, ਇੱਧਰ ਇੱਧਰ ਵੇਖੋ, ਇੱਧਰ
ਤੈਨੂੰ ਕਿਹਨੇ ਦੱਸਿਆ? ਸਤਿ ਸ੍ਰੀ ਅਕਾਲ ਬੁਲਾ ਦੇ ਬੇਟੇ ਸਾਰਿਆਂ ਨੂੰ,
ਸਤਿ ਸ਼੍ਰੀ ਅਕਾਲ।
ਇੱਥੇ ਵੇਖਣਾ।
ਲਾਇਕ ਸ਼ੇਅਰ ਕਮੈਂਟ ਸਾਰਾ ਕੁਝ ਕਰਤਾ ਹੈ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਸ਼ਾਕਤਾ ਜੀ ਨੰਬਲੇ ਸ਼ਾਕਤਾ ਜੀ ਨੰਬਲੇ।
ਇੱਕ ਗੀਤ ਵੀ ਗਾਊਗਾ ਇਹ ਤਾਂ ਬਲਾ ਹੀ ਸੋਹਣਾ ਜਾਣਦਾ ਆ। ਆਈ
ਅਮ ਕੁਕੂ ਅਮ ਕੁਕੂ ਅਮ ਕੁਕੂ।
ਚਾ ਇੱਥੇ ਕਿਹੜਾ ਟਰੈਕਟਰ ਆਉਂਦਾ?
ਹੁਣ ਗੀਤ ਗਾਊਗਾ, ਗੀਤ ਗਾਊਗਾ,
ਮਾਂ ਇਸੇ ਤੇ ਛੋਟਾ ਬੱਚਾ ਮਾਈ ਕੀ ਨਹੀਂ ਪਤਾ।
ਪਤਾ ਨੀ ਕਿਹੜਾ ਗਾਊਗਾ।
ਰੁਕ ਜਾ ਉਰੇ, ਅੱਜ ਗੱਗੂ ਕੇ ਮਿਸਤਰੀ ਆਊਗਾ, ਉਹ ਉਹ ਆਪਣਾ ਲਾਂਘਾ ਹੀ ਬੰਦ ਕਰ ਦੇਣਗੇ ਫਿਰ ਆਪਾਂ।
ਮੈਂ ਨਾ ਫਿਰ ਅਹ ਉਹ ਨਾ ਜਿਹੜਾ ਨਾ ਉਹ ਜਿੱਥੋਂ ਦੀ ਨਾ ਪੌੜੀਆਂ ਨਹੀਂ ਲੱਗੀਆਂ ਨੇ ਛੋਟੀਆਂ ਛੋਟੀਆਂ, ਉੱਥੇ ਨਾ ਉੱਥੇ ਨਾ ਉਹਨਾਂ ਨੂੰ ਪੌੜੀਆਂ ਨੂੰ ਢਾਹ ਕੇ ਫਿਰ ਨਾ ਹੋਰ ਹੋਰ ਨਾ ਉੱਪਰ ਨੂੰ ਮਾੜਾ ਜਿਹਾ ਕਰ ਲਾਂਗੇ ਅਸੀਂ ਨਾ, ਫਿਰ ਨਾ ਗੱਦੇ ਵਿਛਾ ਲਾਂਗੇ ਸਫਾਈ ਕਰਕੇ ਮਿਸਤਰੀ ਤੋਂ।
ਹਾਂ ਹਾਂ
ਸਵਾਈ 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 ਕਰ।
ਪਛਾਈਗਾ
ਫਿਰ ਨਾ ਆਪ- ਆਪਾਂ ਕਰਾਂਗੇ ਥੋੜਾ ਜਿਹਾ ਉੱਚਾ।
ਕੀ ਉੱਚਾ ਕਰਾਂਗੇ?
ਅੱਛਾ
ਉਹ ਵਾਲਾ ਜਿਹੜਾ ਉਹ ਹੁੰਦਾ ਮੈਂ ਪੌੜੀਆਂ ਵਾਲਾ।
ਗੱਗੂ ਘਰੇ ਕਿਵੇਂ ਲੰਘਿਆ ਕਰੇਗਾ? ਰੁਕ ਜਾ, ਆ ਗਿਆ ਉਹ। ਖੜ ਜਾ, ਲੇਟੀ ਪਾ ਦਈਏ ਤਾਜ ਮੱਝ ਨੂੰ ਰੱਖ ਰਿਹਾ ਹੈ।
ਹਾਂ
ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ। ਚੈੱਕ। ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਅੱਜ ਦੇ ਆਪਣੇ ਨਵੇਂ ਬਲੌਗ 'ਚ। ਬੱਟਾਂ ਥੋੜੀਆਂ ਹੀ ਰਹਿੰਦੀਆਂ ਸੀ ਇਸ ਜਿੰਦਰੇ ਵਾਲੀਆਂ ਪਾਉਣ ਵਾਲੀਆਂ, ਕੱਲ ਫਿਰ ਰਹਿ ਜੀ ਟਾਲਤੀ ਉਦੋਂ ਕਿ ਦੁਪਹਿਰ ਬਾਅਦ ਨਹੀਂ, ਚੱਲ ਕੱਲ ਨੂੰ ਜਾਵਾਂਗੇ ਮਨਪ੍ਰੀਤ ਕਹਿੰਦਾ, ਤਾਂ ਕਰਕੇ ਆ ਹੁਣ ਜਾਂਦੇ ਆ। ਥੋੜੀਆਂ ਨਹੀਂ ਚ ਨੇ ਤੇ ਕੁਛ ਦੋ ਚਾਰ ਬੱਟਾਂ ਉਧਰਲੇ ਖੇਤ ਆ ਕੋਸਲੇ ਵਾਲੇ।
ਲਾ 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 ਲਾ। ਚੱਲ ਜੀ ਆਇਆਂ ਨੂੰ ਆਖਦੇ ਆ ਬਈ ਅੱਜ ਦੇ ਨਵੇਂ ਬਲੌਗ 'ਚ। ਅੱਜ ਅੱਠ ਮੱਘਰ ਤੇਈ ਨਵੰਬਰ ਬਾਰਾਂ ਵੀਹ ਸੌ ਚੌਵੀ। ਧੰਨਵਾਦ ਬਈ ਸਾਰਿਆਂ ਦਾ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾ ਜਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਕਹਾ ਚੱਕ ਲਿਆ ਮੈਂ, ਰੁਕ ਜੀ। ਨਵੇਂ ਆਇਓ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ ਭਾਈ। ਤੇ ਡਿਊਟੀ ਲਾਇਆ ਜੀ ਖੇਤ ਪਹਿਲਾਂ, ਤੇ ਫਿਰ ਗੱਗੂ ਕੇ ਉਧਰ ਚੱਲਦੇ ਆ, ਮਿਸਤਰੀ ਲਵੇ ਦੇਖਦੇ ਆ ਕੀ ਕਾਰੋਬਾਰ ਕਮਾਉਂਦੇ ਅੱਜ। ਠੀਕ ਹੈ, ਆਜੋ ਆਜੋ ਆਜੋ, ਚੜ੍ਹਦੀ ਕਲਾ। ਠੀਕ ਹੈ ਮਿੱਤਰਾ। ਰੋਕ ਲਾ ਪਹਿਲਾਂ, ਮਿਣਤੀ ਗਿਣਤੀ ਕਰ ਲਈਏ। ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ। ਹਾਂ, ਨੌਜਵਾਨ ਨੇ ਉਹ ਟਾਹਲੀ ਵੱਲ ਭੱਜ ਕੇ ਥੋੜੀ ਜਿਹੀ ਰੇਸ ਲਾਇਆ ਏ। ਰੇਸ ਕਾਹਤੋਂ ਲਾਈ? ਕਿ ਫਾਂਟੇ ਗਿਣਨ ਗਿਆ ਸੀ ਕਿੰਨੇ ਆ, ਤੇ ਉਸ ਹਿਸਾਬ ਨਾਲ ਇੱਕੋ ਜਿਹੇ ਗਾਰੇ ਪਾ ਦਿਆਂਗੇ ਵੰਡਵੇਂ ਜੇ। ਹਾਂ, ਲੱਗ ਜੂ ਬਹੁਤ। ਡਾਂਡਾ ਤੋਂ ਖੋਲ ਲੈਨੇ ਮਾੜਾ ਜਿਹਾ। ਉਹ ਇਹਦੇ ਨਾਲ ਤਾਂ ਬੜਾ ਫਰਕ ਨਹੀਂ ਪੈਂਦਾ ਹੁਣ ਇਹਦਾ। ਰੁਕ ਜੀ, ਚੱਲੀ ਮਾੜਾ ਜਿਹਾ ਸਪੀਡ ਰੱਖ।
ਹੋ ਵੈਰੀ ਗੁੱਡ ਦੀ ਲਾਲਟੈਨ, ਓਕੇ ਰਿਪੋਰਟ। ਤੇ ਗੱਗੂ ਭਾਈ ਸਾਹਿਬ ਘਰੇ ਤਿਆਰੀਆਂ ਕਰਦਾ ਫਿਰਦਾ ਸੀ ਮਿਸਤਰੀ ਆਉਣ ਦੀਆਂ, ਅੱਜ ਸ਼ਾਇਦ ਆਜੂਗਾ, ਕਾਲਾ ਕਹਿ ਕੇ ਗਿਆਗਾ। ਤੇ ਉਧਰ ਕੀ ਬਣਾਉਣਾ ਉਹ ਦਾਸ ਹੋਰਾਂ ਨੂੰ ਖੁਦ ਆਪ ਨੂੰ ਵੀ ਨਹੀਂ ਪਤਾ, ਉਹ ਜਾ ਕੇ ਵੇਖਦੇ ਆਪਾਂ। ਚੱਕ ਲਾ। ਵਾਹਿਗੁਰੂ ਵਾਹਿਗੁਰੂ। ਹੈਂ ਮੈਂ ਇੱਕ ਪਾਸੋਂ ਮਾਰ ਦੂੰ ਮਾੜੀਆਂ ਕਰਮਾਈਆਂ। ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ। ਨੌ ਵੱਜ ਕੇ ਬਿਆਲੀ ਮਿੰਟ ਤੇ ਗੱਗੂ ਕੇ ਵੱਡੇ ਗੇਟ ਐਂਟਰੀ ਕਰੀ ਆ ਤੇ ਮੋਢੇ ਧਰਿਆ ਹੋਇਆ ਜਿੰਦਰਾ ਤੇ ਨਹੀਂ ਚ ਬੱਟਾਂ ਪਾ ਕੇ ਹੁਣੇ ਹੁਣੇ ਵਾਪਸੀ। ਸਤਿ ਸ੍ਰੀ ਅਕਾਲ ਮਾਸੀ। ਹਾਂ ਡਾਲੀ, ਹਾਂ ਲੱਗਦਾ ਮਿਸਤਰੀ ਆ ਗਿਆ। ਬਰੇਤੀ ਦੀ ਭਰੀ ਟਰਾਲੀ ਤੇ ਉਹ ਉਧਰੋਂ ਇੱਟਾਂ ਵੀ ਮੰਗਾ ਲਈਆਂ ਨੌਜਵਾਨਾਂ ਨੇ। ਵਾਹਿਗੁਰੂ। ਉਹ ਤਕੜਾ ਚਾਚਾ, ਚੱਲ ਭਾਈ ਸੂਤ ਹੀ ਚਾਹੀਦੇ ਆ।
surtia ਗੁਣੀਆਂ ਜੋ
ਕੀ ਹਾਲ ਆ ਬਾਈ? ਚੜ੍ਹਦੀ ਕਲਾ। ਵੀਡੀਓ ਬਣਾ ਲਾਂ ਤੇਰੀ?
ਬਣਾ ਲਾ ਜੀ।
<laughs> ਕਿਹੜੇ ਪੱਠੇ ਤੋਂ ਆਏ ਹੋ?
ਮਿਸਤਰੀ ਗੁਣੀਆਂ ਚ ਕਰ ਦੂਗਾ ਉਹੀ ਭੱਠਾ ਬਲੈਂਦਾ।
ਨਥੇਹੇ ਵਾਲੇ ਤੋਂ। ਠੀਕ ਹੈ। ਕਿਹੜੀਆਂ ਇੱਟਾਂ ਇਹ? ਉਹ ਕਿਵੇਂ ਆ ਸ਼ੁਭ? ਪੂਰਾ ਵਧੀਆ। ਤੇ ਤੂੰ ਕਿਵੇਂ ਆ ਭਲਵਾਨਾ? ਬਾਬਾ ਜਾਂ ਬਾਬਾ ਜੀ ਅੱਜ ਕੇ ਹਾਈ ਇੱਥੇ ਧਰ ਲਈ ਨੇ ਉਹ। ਤੇ ਇਧਰੋਂ ਚੋਬਰ ਮਲੇਸ਼ੀਆ ਵਾਲਾ ਕਾਲਾ ਆ ਬਾਈ ਕਿਹੜਾ ਹੈਗਾ? ਕੀ ਹਾਲ ਆ ਬਾਈ?
ਇਹ ਬਈ ਬਾਹਰੋਂ ਆਇਆ,
ਤੂੰ ਵੀ ਕਹਿੰਦੇ ਸੀ ਉਹ ਆਊਗਾ ਮਿੱਤਰ ਪੁਰਾਣਾ।
ਪੁਰਾਣਾ ਮਿੱਤਰ ਵੀ ਆ ਜਾਊਗਾ।
ਕਿਹੜਾ ਪਿੰਡ ਆ ਬਾਈ?
ਘਰ ਵਾਲੇ ਆਗੂ ਭਾਈ ਆ ਉਹਦਾ, ਭਾਈ ਆ ਉਹਦਾ, ਭਾਈ ਆ ਉਹਦਾ ਖਾਣੀ ਇੱਟ ਓਏ।
ਮਿਰਜਾਣਾ। ਬੋਲੋ ਉਹੀ ਸਮਝ ਲਾ, ਉਹੀ ਸਮਝ ਲਾ। ਹਾਂ ਸਕਿਆ ਭਾਈ ਆ ਬਾਈ? ਠੀਕ ਹੈ।
ਉਹ ਬੱਲੇ, ਦੇਖੀ, ਉਹ ਦੇਖੀ, ਫੜ ਲਿਆ ਮੈਂ, ਨਹੀਂ ਤਾਂ ਡਿੱਗੀ ਪੈਂਦਾ। ਕੀ ਨਾਮ ਬਾਈ ਤੁਹਾਡਾ? ਜਸਕਰਨ। ਠੀਕ ਆ ਮਿੱਤਰਾ।
ਬੜੇ ਵਾਲਾ ਜਿਹੜਾ ਤੈਨੂੰ ਇੱਥੇ ਨਹੀਂ ਦੇ।
ਛਕ ਲਿਆ ਕਾਲਾ ਪ੍ਰਸ਼ਾਦਾ ਪਾਣੀ ਓਏ? ਅੱਛਾ, ਰੋਟੀ ਖਾਧੀ ਆ, ਪ੍ਰਸ਼ਾਦੇ ਨਹੀਂ ਖਾਧੇ। ਉਹ ਤੂੰ ਅੱਜ ਇੱਥੇ ਆ, ਤੇਰੀ ਡਿਊਟੀ ਹੈ?
ਹਾਂ, ਕਈ ਵਾਰੀ ਭੇਜਦੇ ਨੀ।
ਪੱਕੀ ਗੱਲ ਆ, ਭੱਜਦਾ ਤਾਂ ਨਹੀਂ?
ਸਾਡੇ ਕੋਲ ਹੁੰਦਾ
ਠੀਕ ਹੈ।
ਉਹ ਜਵਾਬ ਦੇ ਕੇ ਕਹਿੰਦਾ ਵੀ ਉਹ ਅਸੀਂ ਕਹਿੰਦੇ ਵੀ
ਮੈਂ ਤਾਂ ਐ ਸੀ ਚਾਚਾ, ਹਜੇ ਮਿਸਤਰੀ ਪੰਜ ਸੱਤ ਦਿਨ ਕਹੂਗਾ ਵੀ ਹਾਂ ਹਾਂ ਕੱਲ ਨੂੰ ਆਊਂਗਾ।
ਆਏ ਨਹੀਂ ਹੁਣ ਕੇਰਾਂ ਬਸ ਪਕਾ ਲਿਆ ਕੇਰਾਂ, ਫੇਰ ਤਾਂ ਹੁਣ ਚੱਲੀ ਜਾਊ ਸਾਡਾ।
ਪੱਕੀ ਗੱਲ ਕਰ ਲਈ ਸੀ।
ਕੇਰਾਂ ਲਾਉਣ ਬਈ ਪਤਾ
ਠੀਕ ਹੈ, ਬਟਾਂ ਹੀ ਪੈ ਗਈਆਂ। ਆਹ ਮੋੜ ਰਹਿ ਗਏ ਬੰਨਣ ਵਾਲੇ, ਨਹੀਂ ਵਾਲੇ ਗੱਲੇ ਉਧਰ ਤਾਂ ਪਾ ਕੇ ਬੰਨੇ ਨਾ।
ਨਿੱਕੇ ਨਹੀਂ ਹਜੇ ਬੀਜੀ ਨਹੀਂ ਸੀਗੇ।
ਇਹਨੇ ਉਧਰ ਰੌਣੀ ਲੇਟ ਕਰੀ ਪਹਿਲਾਂ ਇੱਕ ਵਾਰੀ ਇੱਧਰ ਲਾ ਲਈ ਤੇ ਉਹ ਹੁਣ ਸੁਹਾਗਾ ਮਾਰੀ ਜਾਂਦਾ ਉੱਥੇ। ਹਾਂ, ਬਣਾਈ ਪਈ ਆ ਮਲਾਈ ਗੱਗੂ ਨੇ। ਖਾਂਦੇ ਆ ਬਸ, ਲਿਆਨੇ ਆ ਕੌਲੀ ਭਰ ਕੇ।
ਨਿੱਕੇ ਦੀ ਕੁੱਤੀ ਆ ਲੈ ਗਈ ਪੈਰ ਕੱਢ ਕੇ ਯਾਰ ਵਿੱਚੋਂ ਇਹਦਾ ਆ ਲੈ ਗਈ ਇਹਦੇ ਵਿੱਚੋਂ ਕੱਢ ਕੇ।
ਤੇ ਕੀ ਰਹਿ ਗਏ?
ਮੈਂ ਕਿਹਾ ਪੈਰ ਜਿਹਾ ਕਿਵੇਂ ਲੱਗੀ ਜਾਂਦਾ ਭੈਣ
ਕਾਹਦੇ ਚੋਂ?
ਆਏ ਜੋ ਆ ਲੈ ਗਈ ਕੱਢ ਕੇ ਤਾਂ।
ਕਤੂਰੀ?
ਹਾਂ, ਪਤਾ ਜਿਹਾ ਲੈ ਗਈ ਕੱਢ।
ਉਹ ਪੱਤਾ ਜਿਹਾ ਦੀ ਜੀਭ ਜੀ। ਠੀਕ ਹੈ,
ਗਿਆ ਸੀ ਮੈਂ ਹੁਣ ਬਾਹਰ ਲੱਗਿਆ ਪਿਆ ਸੀ ਉਹ।
ਚੱਲ ਆਇਆ ਮੈਂ ਰੋਟੀ ਛਕ ਕੇ, ਕੋਈ ਨਾ।
ਹਾਂ, ਥੋੜਾ ਥੋੜਾ
ਨਾ ਯਾਰ।
ਉੱਤੇ ਲੱਕ ਲਵਾ ਲਾ, ਇਹੋ ਵਧੀਆ ਹੁੰਦਾਗਾ।
ਲੈ ਗਾਰਾ ਫੜਾ ਲੂ।
ਇੱਥੇ ਥਾਂ ਰੱਖ ਲੈਣਾ ਥੋੜਾ ਜਿਹਾ ਇੱਟਾਂ ਵਾਸਤੇ, ਅੜਕੀ ਜਾਂਦਾਗਾ। ਵਾਹਿਗੁਰੂ। ਮੰਮੀ, ਮੈਂ ਆ ਗਿਆ।
ਤੇ ਢੋਲ ਨੂੰ ਵੀ ਚਾਹੀਦਾ, ਇੱਧਰ ਆਪਾਂ ਆਵਾਂਗੇ, ਸਿਮੈਂਟਰ ਲਾਵਾਂਗੇ,
ਵਧਾਈਆਂ ਵਾਸੀ ਮਿਸਤਰੀ ਆ ਗਿਆ।
ਸਿਮੈਂਟਰ ਲਾਵਾਂਗੇ, ਚੱਕ ਲਿਆ ਨੂੰ।
ਹਾਂਜੀ, ਸਾਗ ਲੈ ਜਾ।
ਸਾਗ
ਉਹ ਆਧਾਰ ਕਾਰਡ ਜਾਂ ਵੋਟ ਕਾਰਡ।
ਮੂੰਗੀ ਦਾਲ ਲੈ ਜੀ,
ਹਾਂ, ਉਹਦਾ ਲਿਆਣ, ਸਾਰਾ ਕੁਝ ਹੀ ਲਿਆਣਾਗਾ।
ਲੈ ਜੀ ਚੱਕ ਕੇ ਦੋ ਤਿੰਨ ਚੀਜ਼ਾਂ, ਆਧਾਰ ਕਾਰਡ ਲੈ ਜੀ।
ਠੀਕ ਹੈ, ਚੱਲ।
ਉਹ ਝੋਟਾ ਗੱਗੂ ਵਾਲਾ ਸਾਈਡ ਤੇ ਲਾਤਾ, ਉਹਦੇ 'ਚ ਥੋੜਾ ਜਿਹਾ ਤੇਲ ਘੱਟ ਸੀਗਾ ਉਹਨੇ ਭਈ ਆ ਪੰਪ ਵੱਡਾ ਗਾ, ਪੂਰਾ ਨਹੀਂ ਆਇਆ, ਫਿਰ ਥੋੜਾ ਹੀ ਚੱਕ ਕੇ ਖੜ ਗਿਆ ਸੀਗਾ ਉਹ। ਕਿੱਧਰੋਂ ਆ ਤੇਲ ਪਾਈ ਜਾਵਾਂਗੇ, ਆ ਆਪਣੇ ਨਾਲ ਟਰੈਕਟਰ ਜੋੜ ਲਿਆ। ਚੱਲ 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 ਬਸ। ਉਨੱਤੀ ਤੀਹ ਘੰਟਿਆਂ ਬਾਅਦ ਪਈ ਇਸ ਪਾਣੀ ਦੀ ਇੱਟਾਂ ਨੂੰ ਭਿਉਣ ਵਾਲੇ ਦੀ ਲੋੜ ਸੀ ਤੇ ਗੱਗੂ ਕੱਲ੍ਹ ਹੀ ਢੋਲ ਪਾਈ ਜਾਂਦਾ ਸੀ। ਢੋਲ ਨਾਲ ਤਾਂ ਮਾਸੀ ਭੀਜਦੀਆਂ ਵੀ ਨਹੀਂ ਸਪਰੇਅ ਵਾਲੇ ਨਾਲ ਇਹ।
ਆਈ ਆਖਿਆ ਸੀ ਮੈਂ ਹੱਥ ਮੋਟਰ ਚੱਲਦਾ ਹੈਗਾ, ਮੋਟਰ ਨਾਲ ਹੀ ਝੋਲ ਹੁੰਦੇ ਨੇ।
ਹਾਂ ਨਹੀਂ, ਇਹ ਮੋਟਰ ਨਾਲ ਹੀ ਠੀਕ ਆਉਂਦਾ ਕੰਮ।
ਹਾਂ, ਤਰਾਈ ਵੇਲੇ ਝੋਲ ਚੱਲੀ।
ਹਾਂ ਹਾਂ, ਤਰਾਈ ਵੇਲੇ ਤਾਂ ਚੱਲ ਜਾਂਦਾ ਕੰਮ।
ਇੱਧਰ ਦੇਖ ਫਿਰ ਪਾਣੀ ਕਿਵੇਂ ਹੈ।
ਹੈਂ ਬਸ ਇੱਟਾਂ ਫੜਾਈ ਚੱਲ।
ਆ ਬਾਲਟੀ ਭਰ ਲੈ ਪਾਣੀ, ਬਾਲਟੀ ਭਰ ਲੈ ਪਾਣੀ।
ਹੈਂ ਆ ਬਾਲਟੀਆਂ ਭਰਨੀਆਂ ਮਾਸੀ ਉਰੇ। ਵਾਹ ਹਾਂ ਖੁੱਲੀ ਜੂ, ਟਰੈਕਟਰ ਕੱਢਦਾ ਬਾਈ ਪੱਠੇ ਵਾਲਾ।
ਪਹਿਲਾਂ ਤਾਂ ਮੈਂ ਮੋਟਰ ਹੀ ਬੰਦ ਕਰਕੇ ਫਿਰ ਦੁਬਾਰੇ ਲਾਉਣੀ ਪਊ।
ਕੋਈ ਨਾ ਬੰਦ ਕਰ ਦੇ, ਬਹੁਤ ਹੈ ਕਿਰਾਂ ਪਾਣੀ।
ਮਾਰੇ ਤਾਂ ਮਿਸਤਰੀ ਹੈਗਾ, ਮੈਂ ਵੀ ਥੋੜਾ ਜਿਹਾ ਥੋੜਾ ਜਿਹਾ ਪੂਰਾ ਕਰ।
ਵਾਹਿਗੁਰੂ। ਚੱਲ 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 ਚੱਲ, ਥੋੜਾ ਜਿਹਾ ਹੋਰ ਕਰ ਦੇ, ਰੋਕ ਲਾ।
ਕੀ ਹੋਇਆ ਕਿ ਬੱਠਲ ਵਾਲਾ ਭਰ ਗਿਆ?
ਨਹੀਂ, ਪਹਿਲਾਂ ਸੁੱਕਾ ਲਈ ਹੈ ਨਾ, ਮੈਂ ਬੰਦਾ ਨਵਾਂ ਹੈਗਾ।
ਉਹ ਮਲੇਸ਼ੀਆ ਤੋਂ ਆਇਆ ਬਈ ਬੰਦਾ ਨਵਾਂ,
ਨਵਾਂ ਤਾਂ ਮੈਂ ਤਾਂ ਪੁਰਾਣੀ ਆ।
ਸਪੈਸ਼ਲ ਦਿੱਤਾ ਵੀ ਮਸਾਲਾ ਰਲਾਉਣ ਵਾਸਤੇ।
ਅੱਗੇ ਨਾ ਗੱਲ ਕਰਿਓ। ਹੈਂ?
ਹੈਂ,
ਮੈਂ ਜੋ ਜੀ ਬੰਦੇ ਦੀ ਹੈ।
ਆ ਜਾਂਦੇ ਆ।
ਮੈਂ ਤੁਹਾਨੂੰ ਕੀ ਹੋਇਆ ਕਿ ਸੋਨਾ
ਬਣ ਗਈ ਗੱਲ ਬਈ, ਮੱਝ ਸੂਣ ਵਾਲੀ ਹੈ ਯਾਰ। ਹਾਂ ਗੱਗੂ ਓਏ, ਭੁੱਖਾ ਭੁੱਖਾ ਤਾਂ ਇੱਥੇ ਪੱਕੀਆਂ ਪਾਈਆਂ ਸਰਾਣੇ ਪੈ ਹੁੰਦੀਆਂ, ਕਿੱਥੇ ਜੀ ਇਹ?
ਕਦੇ ਭੁੱਖਾ ਮਰ ਕੇ ਲੱਗੂ ਪਤਾ ਮੈਂ ਕਿਹਾ ਸਾਲਿਆ ਭੁੱਖੇ ਰਿਹਾ ਕੋਈ ਉੱਥੇ ਮਾਂ ਦੀਆਂ ਪੱਕੀਆਂ ਨਹੀਂ।
ਸਾਰਾ ਕੰਮ ਕਰਤਾ ਗੱਗੂ ਤੇਰੇ ਆਉਣ ਤੋਂ ਪਹਿਲਾਂ ਪਹਿਲਾਂ ਸੀ।
ਅੱਛਾ ਜੀ, ਮੈਂ ਚਾਹ ਪਿਆ ਵਾ ਤਾਂ
ਉਧਰ ਪਰਲੇ ਪਾਸੇ ਝਾਕ ਕੇ ਦੇਖ,
ਜਾ ਮੇਰੇ
ਚਾਹ ਵੀ ਉਧਰ ਹੀ ਪਈ ਆ, ਇੱਥੇ ਪਈ ਆ ਚਾਹ।
ਉੱਥੇ ਕੋਈ ਮੰਮੀ ਨਹੀਂ ਪਕਾਈ ਬੈਠੀ ਹੋਇਆ ਕਰੂ ਹਾਂ ਤੇਰੇ ਵਾਸਤੇ।
ਆਹੋ, ਜਾਏਗਾ ਤੂੰ ਬਾਹਰਲੇ ਦੇਖ।
ਰੋਟੀ ਦਾ ਹੈਗਾ ਜੀ ਬੰਦਾ ਮੇਰੇ ਕੋਲ।
ਆ ਦੇਖ, ਦੋ ਟਰੱਕ ਬੱਜਰੀ ਬਰੇਤੀ ਰਲਾ ਕੇ ਸੀ ਆ ਭਰਤਾ। ਹਾਂ, ਮੇਨ ਕੰਮ ਤਾਂ ਸਾਰਾ ਕਰਤਾ।
ਆ ਚਾਹ ਪਿਆ ਹੈਗਾ ਹੈ।
ਫਿੱਕੀ ਚਾਹ ਪਾ ਲਾ ਮਾੜੀ ਜਿਹੀ, ਇੱਧਰਲੀ ਬੋਤਲ ਚ ਪਈ ਆ।
ਮੰਮੀ, ਇਹ ਫਿੱਕੀ ਸੀ ਕਿ ਮਿੱਠੀ ਸੀ?
ਓਏ ਮਿੱਠੀ ਆ ਇਹ। ਤੇ ਨੌਜਵਾਨ ਭਾਈ ਇਹ ਪਾਸਪੋਰਟ ਬਣਾਉਂਦਾ ਫਿਰਦਾ।
ਬਾਹਰ ਜਾਂਦੇ ਆ।
ਇਹ ਇਹਦੀ ਅੱਜ ਅਪਾਇੰਟਮੈਂਟ, ਉਹ ਕੀ ਹੁੰਦੀ ਹੈ ਇਹ ਵੈਰੀਫਿਕੇਸ਼ਨ ਆਈ ਹੋਈ ਸੀਗੀ, ਥਾਣੇ 'ਚ ਸੱਦਿਆ ਸੀਗਾ ਇਹਨੂੰ ਤੇ ਰੋੜੀ ਹੋ ਕੇ ਆਇਆ ਥਾਣੇ 'ਚ ਹੁਣ। ਕੀ ਕਹਿੰਦੇ ਫਿਰ ਗੱਗੂ ਏ?
ਲੱਗੀ ਫੋਟੋ ਵੱਡੀ ਸਾਰੀ।
ਉਹ ਟਿਕਟ ਵੀ ਕਟਾ ਕੇ ਦੇਤੀ ਉਹ ਥਾਣੇ ਵਾਲੇ ਨੇ।
ਹੂੰ, ਸਾਰਾ ਕਰਾ ਤਾ।
ਕੀ ਕਹਿੰਦੇ? ਜਾ ਚੜ੍ਹ ਜਾ ਜਾ ਕੇ।
ਚੜ ਜਾ, ਚੜ ਜਾ, ਤੀਜੇ ਕੁ ਮਹੀਨੇ ਦੀ ਫੁੱਲ ਤਿਆਰੀ ਆ।
ਪੈਸੇ ਮੰਗੇ ਸੀ ਓਏ? ਪੈਸੇ ਮੰਗੇ ਸੀ?
ਨਾ, ਕੁਛ ਨਹੀਂ ਕੀਤਾ
ਆਏ ਤਾਂ ਕਹਿੰਦੇ ਹੁੰਦੇ ਚਾਹ ਪਾਣੀ ਦੇ ਜਾ, ਕਹਿੰਦੇ ਤਾਂ ਹੁੰਦੇ ਆ।
ਨਾ, ਕੁਛ ਨਹੀਂ ਬੋਲਿਆ। ਉਹ ਗਿਆ, ਉਹ ਸੀਗਾ ਆਪ ਸੀਗਾ ਨਹੀਂ ਗਿਆ ਸੀਗਾ ਬਾਬਾ ਸੀ।
ਹੂੰ ਹੂੰ ਹੂੰ
ਅਹ ਤੈਨੂੰ ਕਿਹਨੂੰ ਦੱਸਾਂ, ਤਾਂ ਦਰਸ਼ਨ ਕੋ।
ਚੱਲ ਤੂੰ ਛੱਡ, ਕਿਸੇ ਵਾਂਗੂ ਛੱਡਣ ਦੱਸ।
ਹਾਂ,
ਗਾਰਾ ਲੈ ਕੇ ਜਾਣਾ ਮੈਂ, ਛੇਤੀ ਕਰ ਦੱਸ ਬਾਹਰ।
ਤੇ ਕੁਛ ਨਹੀਂ, ਠੀਕ ਆ, ਕਹਿੰਦੇ ਵਧੀਆ ਕਰਤੀ ਫੋਟੋ, ਵਾਹਵਾ ਵੱਡੀ ਵੱਡੀ ਫੋਟੋ ਲੱਗੀ ਮੇਰੀ ਕਾਗਜ਼ਾਂ 'ਚ,
ਕਿੱਡੀ ਕੀ ਵੱਡੀ?
ਚਾਰ ਬਾਈ ਛੇ ਦੀ ਫੋਟੋ ਲੱਗੀ ਆ।
ਚਾਰ ਫੁੱਟ ਛੇ, ਚਾਰ ਬਾਈ ਛੇ।
ਹੂੰ, ਫੋਟੋ ਲੱਗੀ ਚਾਰ ਬਾਈ ਛੇ ਦੀ।
ਉਹਨਾਂ ਨੇ ਕੰਧ ਤੇ ਫਲੈਕਸ ਲਾਉਣੀ ਆ ਤੇਰੀ ਦੱਸ।
ਨਾ, ਉਹ ਕਾਗਜ਼ਾਂ 'ਚ ਲੱਗੀ ਆ ਪਿੱਛੇ।
ਪਕੌੜਾ ਤਾਂ ਨਹੀਂ ਦੇਖਤਾ ਕਿਤੇ?
ਨਾ, ਮੈਨੂੰ ਕਹਿੰਦਾ ਕੀ ਕੁਛ ਚੱਲਦਾ? ਮੈਂ ਕਿਹਾ ਮੇਰੇ ਤੇ ਕੁਛ ਵੀ ਨਹੀਂ। ਮੈਂ ਕਹਿੰਦਾ ਪਰਚਾ ਪਰਚਾ ਨਹੀਂ ਪਰਚਾ।
ਹਾਂ,
ਮੈਂ ਕਿਹਾ ਇੱਥੇ ਹੁੰਦਾ ਫਿਰ ਮੈਂ ਤੇਰੇ ਕੋਲ ਤੁਹਾਡੇ ਕੀ ਲੈਣਾ ਸੀ। ਅੱਛਾ, ਹੱਸ ਪਿਆ ਉਹ ਕਹਿੰਦਾ।
ਐਂ ਤਾਂ ਪੁੱਛਦੇ ਹੁੰਦੇ ਨੇ ਨਾ, ਇਹ ਵੈਰੀਫਿਕੇਸ਼ਨ ਹੁੰਦੀ ਆ।
ਹੂੰ, ਮੈਂ ਕਿਹਾ ਪਰਚਾ ਪਰਚਾ, ਮੈਂ ਕਿਹਾ ਫਿਰ ਮੈਂ ਤੁਹਾਡੇ ਕੋਲ ਕਰਨੇ ਆਉਂ ਸੀ।
ਚੋਬਰ ਖੈਰ ਬਾਹਰ ਲਾਉਣਾ ਉਹ ਗਾਰੇ ਚ, ਉਹ ਕੰਧ ਜੀ ਕੱਢਦੇ ਆ, ਥੋੜੀ ਜਿਹੀ ਰਹਿੰਦੀ ਜਿਹੜੀ, ਤੇ ਇੱਥੇ ਉਹਨੇ ਫਿਰ ਇਹ ਅੱਠ ਜੂ ਫਿਰ ਲਾਉਣੇ ਡਿਊਟੀ ਇੱਥੇ। ਤੇ ਚਾਹ ਪੀ ਕੇ ਇੱਕ ਬਾਲਟੀ ਪਾਣੀ ਦੀ ਮਾਰ ਇਹਦੇ ਚ, ਇਹਨੂੰ ਮੈਂ ਬਣਾਉਣਾ। ਉਹ ਕਹਿੰਦਾ ਬਾਹਰ ਆਹ ਕਰ ਲਾ, ਗਾਰਾ ਨਵਾਂ ਬਣਾ ਲੈ ਇੱਥੇ। ਮੈਂ ਕਿਹਾ ਬਣਿਆ ਬਣਾਇਆ ਹੀ ਇਹ ਯਾਰ ਗੱਗੂ,
ਬਣਾ ਬਣਾਈ ਪਿਆ ਇਹ।
ਮੈਂ ਆਪੇ ਢੋ ਦੂੰ। ਮੈਂ ਕਿਹਾ ਬੱਠਲ ਜਿਹੜੇ ਦਸ ਵੀਹ ਲੱਗਣਗੇ, ਇਹਨੂੰ ਕਹਿਤਾ ਸੀ ਮੈਂ।
ਦੋਵੇਂ ਲਾਏ ਕਰਾਂ, ਦੋ ਬੱਠਲ ਲਾ ਦਾਂਗੇ।
ਆਹ ਪਾਣੀ ਦੀ ਬਾਲਟੀ ਪਈ ਇੱਧਰ, ਚੱਕ ਕੇ ਲਿਆ।
ਤਾਂ ਮੈਨੂੰ ਡੂੰਘੇ ਨਾ ਪਰ ਦੰਦਰਾ ਨੇ ਥੋੜੇ ਗਾਰੇ ਨੇ।
ਉਹ ਟਰੈਕਟਰ ਨਮਾਉਂਦਾ ਸੀਗਾ ਸਾਡੇ ਵਾਲਾ ਤਾਂ।
ਮੈਂ ਉਹ ਆਹ ਤੇਰਾ ਯਾਰ ਪਤਾ ਸਕੂਗੀ ਕਹਿੰਦਾ ਇਹ ਕਹਿੰਦਾ ਇੰਨਾ ਸੀਲਾ ਕਹਿੰਦਾ, ਇਹ ਕਹਿੰਦਾ ਜੇ ਤੇ ਕੰਮ ਇਹ ਹੁੰਦਾ ਕਹਿੰਦਾ ਫਿਰ ਕੀ ਲੋੜ ਸੀ ਕਹਿੰਦਾ।
ਕਿਵੇਂ ਸੀਲ ਮੁਰਗਾਂ ਤੋਂ ਲਿਆ ਭੱਜ ਕੇ ਦਵਾ ਦਵਾ।
ਰੱਬ ਸੁੱਖ ਰੱਖੇ।
ਮਿਸਤਰੀ ਨੇ ਤਾਣ ਲਿਆ ਮੈਨੂੰ ਤਾਂ ਗਲੇ ਨੂੰ।
ਹੂੰ ਗੋਲ ਉਹ ਤਾਂ ਮੇਰਾ ਕਾਹਦੇ
ਹੋਰ ਪੱਚੀ ਬੱਠਲ ਕਹਿੰਦਾ ਪਾ ਲਿਓ ਉਹ ਬਜਰੀ, ਤੇ ਸੋਲਾਂ ਪੰਦਰਾਂ ਸੋਲਾਂ ਉਹ ਪਾ ਲਓ ਕਹਿੰਦਾ ਬਰੇਤੀ।
ਅੱਛਾ ਕਿ ਉਹ
ਹਾਂ, ਦਸ ਵੀਹ ਗੱਟੇ ਸੀਮੈਂਟ ਦੇ ਸਿੱਟ ਦੋ ਕਹਿੰਦਾ ਵਿੱਚ।
ਅੱਛਾ ਫਿਰ
ਫਿਰ ਕੀ, ਉਹ ਛੋਟਾ ਜਿਹਾ ਥੜਾ ਸੀ, ਰਲਾਈ ਗਿਆ ਮੈਂ ਕਾਲੇ ਨੂੰ। ਮੈਂ ਚੱਲ ਕੋਈ ਨਾ ਖੜਾ ਰਹਿ।
ਨਾ ਪੱਥਰੋਂ ਧਰਤਾ ਫਿਰ ਕਰਕੇ ਤੂੰ ਵੀ।
ਉਹ ਧਰਨਾ ਗਾ ਗੁਰੂ, ਬੱਠਲ ਲਿਆ ਜਾ ਕੇ ਤੂੰ ਆਓ ਚੱਕ ਲੈ ਇੱਕ ਤਾਂ ਬਸ ਇਹਦਾ ਮਾਰਤਾ ਪੈਰ ਮੈਂ। ਹੋਰ ਬਣ ਗਿਆ ਮਲਾਈ ਵਰਗਾ।
ਆ ਗਾਰਾ ਹੈਗਾ ਉਹ ਥੋੜੀ ਚਾਹੀਦਾ ਗਾਰਾ ਆਪਾਂ ਨੂੰ, ਮੰਨ ਕੇ ਚੱਲ।
ਰੱਖ ਆ ਬੱਠ ਆ, ਫਿਰ ਨਹੀਂ ਲਬੇੜਾ ਹੀ ਰੱਖ ਥੱਲੇ।
ਆ ਨਹੀਂ ਨਿਬੇੜ ਤੇ ਉਹ ਕਰਦਾ, ਦੋ ਕਰਾ ਦੇ ਹੋਰ ਲਾਉਣੇ ਆ ਗਾਰੇ ਚ, ਮਸਾਲੇ ਚ ਲਾਵਾਂਗੇ ਬਾਕੀ।
ਚੈੱਕ ਕਰ, ਕੋਈ ਚੱਕਰ ਨਹੀਂ।
ਚੱਕ ਲੈ ਬਸ, ਚੱਕ ਲੈ, ਆ ਜਾ।
ਬਸ ਆ ਜਾ ਮੈਂ ਉੱਥੇ। ਠੀਕ ਹੈ। ਦੁਪਹਿਰ ਦਾ ਸਮਾਂ ਡੂਢ ਵਜੇ ਦਾ ਹੋ ਗਿਆ ਤੇ ਆਪਣੇ ਨਾਲ ਚੋਬਰ ਨੇ ਢੋਲ ਤੇ ਫੇਰ ਜੋੜਤਾ ਟਰੈਕਟਰ ਅੱਜ। ਉਹ ਨਹਾਵਾ ਧਵਾਈ ਕਰੀ ਜਾਂਦਾ ਉਹ ਟਰੈਕਟਰ ਦੀ। ਵਿਹਲਾ ਹੋ ਗਿਆ ਹੁਣ ਟਰੈਕਟਰ। ਕਿਲੋ ਆ ਮੰਮੀ ਆਦਾ ਠੀਕ ਆ। ਆਦੇ ਦਾ ਅਚਾਰ ਥੋੜੇ ਦਿਨਾਂ ਬਾਅਦ ਕਿੱਲੋਂ ਠੋਕਦੇ ਆ ਨੌਜਵਾਨ। ਖੈਰ ਸਿਆਲ ਸਿਆਲ ਠੀਕ ਰਹਿੰਦਾ ਤੇ ਸਵਾਦ ਵੀ ਲੱਗਦਾ ਗਾ। ਹੈਂ, ਮੈਂ ਉਹੀ ਆ ਗਿਆ, ਰੋਟੀ ਖਾਈ ਜਾਂਦੇ ਆ ਉਹ।
ਮਿਸਤਰੀਆ, ਇੱਕ ਵਾਰ ਕਹੀਂ ਇਹਨੂੰ ਕਹ ਰਿਬਨ ਬੰਨ ਕੇ।
ਲੈ ਹਿੱਸਾ ਪਾ ਲਾ, ਤਿੰਨ ਇੱਟਾਂ ਤੂੰ ਫੜਾ ਦੇ।
ਹਾਂ ਮਿਸਤਰੀਆ, ਫੜਾ ਆਟਾ ਮੈਂ
ਉਹ ਯਾਰ ਮੈਂ ਕਿਹੜਾ ਇੱਧਰ ਆਉਣਾਗਾ।
ਆਏ ਕਿਵੇਂ ਮਿਸਤਰੀਆ? ਇਹਨੂੰ ਕਹ ਰਿਬਨ ਬੰਨ ਕੇ ਫਿਰ ਉਹ ਕਰਨਾ ਬੁਨਾ, ਮੂਰਤ ਕਰਨੀ ਬੁਨਾ।
ਹਟ ਜਾ ਮੈਂ ਤੇਰੇ ਬਦਗਾ ਇੱਟਾਂ ਲਾ ਦੇ ਖੁੰਝੇ ਤੇ ਯਾਰ।
ਇਹਨੂੰ ਕਹਦੇ ਮੂਰਤ ਕਰਾਂਗੇ ਤੜਕੇ ਦੇ ਰਿਬਨ ਬੰਨਿਆ ਕਹਿੰਦੇ।
ਤਾਂ ਇੱਥੋਂ ਕਰਵਾਵਾਂਗੇ ਤੜਕੇ।
ਉਹ ਅੱਛਾ ਹੋ ਕਰੂ, ਮੈਂ ਹੀ ਕਰਦਾ। ਮੇਰਾ ਕੀ ਪਤਾ ਘੱਟ ਹੁੰਦਾ।
ਕਿਸੇ ਵੇਲੇ ਕਦੇ ਜਾਂਦਾ ਹੈ ਭੁੱਲਿਆ ਚੁੱਕਿਆ ਭੁੱਲਿਆ ਚੱਕੇ ਆਊਗਾ ਤਾਂ।
ਉਹਦੇ ਵਾਂਗੂ ਹੈ ਓਏ, ਕੱਟੀ ਜਾਂਦੇ ਜਾਂਦੇ ਸੀ।
ਕਦੇ ਜਾਂਦਾ ਤਾਂ ਭੁੱਲਿਆ
ਚਾਰ ਪੰਜ ਦਿਨਾਂ ਤੋਂ ਜਾਂਦਾ।
ਲਾ ਦੇ ਯਾਰ ਮਿਸਤਰੀ ਡੇਲੀ ਬਣਾ ਕੇ ਹੈਂ। ਬੜਾ ਬੜਾ ਮੈਂ
ਜਮੀ ਲਾ ਦੇ, ਕੋਕੀ ਲਾ ਤੀ।
ਇਹ ਚੈੱਕ
ਕਾ ਹੋਈ
ਚੈੱਕ। ਤਾਂ ਸਮਾਂ ਬਾਈ ਪੌਣੇ ਪੰਜ ਵਜੇ ਦਾ ਹੋ ਗਿਆ ਆ ਤੇ ਬਾਹਰਲਾ ਕਿਰਿਆ ਸੋਧਣ ਵਾਲਾ ਪ੍ਰੋਗਰਾਮ ਜਿਹਾ ਇੱਥੇ ਲੱਗੇ ਪਏ ਸੀਗੇ ਦੁਪਹਿਰ ਬਾਅਦ ਦੇ।
ਤੜਕੇ ਮੂਰਤ ਫਿਰ ਕੌਣ ਕਰੂ?
ਪੰਜ ਵੱਜ ਕੇ ਛੇ ਮਿੰਟਾਂ ਦਾ ਟਾਈਮ ਹੋ ਗਿਆ ਤੇ ਤੜਕੇ ਦਾ ਭਾਈ ਗੱਗੂ ਕੋਲੇ ਡਿਊਟੀ ਲਾ ਰੱਖੀ ਹੈਗੀ।
ਗੱਪੀ ਬੰਦਾ ਬਈ ਇਹ।
ਹਾਂ ਗੱਗੂ ਤੇ ਨਹੀਂ ਗੱਪੀ ਨਹੀਂ ਗੱਗੂ, ਖੈਰ ਸੱਚਾ ਬੰਦਾ ਗਾ।
ਇਹਦੀਆਂ ਗੱਲਾਂ ਕਰਾਂ,
ਹਨੀ ਚਾਚਾ?
ਤੇਰੀ ਗੱਲ ਕਰਦਾ ਮੈਂ, ਗੱਗੂ ਦੀ ਨਹੀਂ।
ਆ ਮੈਂ ਜਿੰਦਰਾ ਤੋਂ ਕੇ ਚੱਕ ਲਿਆ ਤੇ ਮੈਂ ਹੁਣ ਜਾਵਾਂ, ਛੁੱਟੀ ਆ ਮੈਨੂੰ।
ਇਹਨੇ ਬਾਈ ਜੰਦਰੀ ਧੋਣ ਆਇਆ ਸੀਗਾ ਘਰੇ, ਐਵੇਂ ਗੱਪ ਮਾਰਦਾ ਹੈਗਾ।
ਤੜਕੇ ਦਾ ਇੱਧਰ ਹੀ ਰੱਖਿਆ ਹੋਇਆ ਸੀ ਬਾਈ, ਉਹ ਨਹੀਂ ਵਾਲੇ ਮੋੜ ਮਨਪ੍ਰੀਤ ਕਹੇ ਨਾਲ ਹੀ ਬੰਨਿਆ ਹੋਇਆ ਸੀਗਾ। ਉਹ ਦੂਜੀਆਂ ਉਹ ਬੱਟਾਂ ਹੀ ਹੁੰਦੀਆਂ, ਉਹ ਮਤਲਬ ਸੁਪਰ ਸੀਡਰ ਵਾਲੇ ਥਾਂ ਤੇ ਇਹ ਲੋਟ ਵੀ ਨਹੀਂ ਆਉਂਦਾ ਵਾਲਾ ਕੰਮ। ਤੇ ਖੈਰ ਲੋਟ ਆ ਬਾਈ, ਇੱਥੇ ਫੇਰ ਲਾ ਲਈ ਡਿਊਟੀ ਤੜਕੇ ਵਾਲੇ ਥਾਂ ਆ ਕੇ। ਤੇ ਇਹ ਪ੍ਰੋਗਰਾਮ ਦੁਪਹਿਰੇ ਉਰੇ ਜਾਂ ਲੈਂਟਰ ਜਿਹਾ ਪਾ ਕੇ ਛੱਡਦਾ ਸੀ, ਬਾਹਰ ਲੱਗ ਕੇ ਰਿਹਾ ਸੋਧਣ ਵਾਲਾ ਪ੍ਰੋਗਰਾਮ ਜਾਂ ਉਹ ਤੇ ਦਿਹਾੜੀ ਲਾ ਰੱਖੀ ਸੀ ਦੁਪਹਿਰ ਬਾਅਦ ਦੀ।
ਛੇ ਮਹੀਨਿਆਂ ਤੋਂ ਟਾਈਮ ਮਿਲਿਆ।
ਛੇ ਮਹੀਨੇ ਤੋਂ ਟਾਈਮ ਮਿਲਿਆ ਚਾਚਾ ਕਹਿੰਦਾ ਸਾਨੂੰ।
ਬਾਈ ਮਸਾਲਾ ਮੁੱਕ ਗਿਆ।
ਕਿਉਂ ਉਹ ਵੀ ਬੋਲ ਮਾਰੀ ਜਾਂਦਾ ਪਿੱਛੇ ਦੇਖੀ
ਗੱਪ ਨਾ ਮਾਰ ਭਰਾਵਾ।
ਹੈਂ। ਕਹਾਂ ਚਾਚਾ, ਚਾਚੇ ਦੀ ਗੱਲ ਸੁਣ ਕੇ ਆਉਣ ਦੇ।
ਉਹ ਮਾੜੀ ਜਿਹੀ ਦਾਵਤਾ ਪਾਣੀ ਪੈ।
ਛੇ ਮਹੀਨਿਆਂ ਤੋਂ ਮੈਂ ਕਿਹਾ ਪਰਸੋਂ ਆ ਗਈ ਸਾਡੀ।
ਛੇ ਮਹੀਨਿਆਂ ਤੋਂ ਪਰਸੋਂ ਆਈ ਹੈ ਚਾਚਾ ਕਹਿੰਦਾ ਸਾਡੀ ਰੋਜ਼ ਭਾਈ ਮਿਸਤਰੀ ਲੱਗਿਆ ਰਹਿੰਦਾ ਸੀਗਾ, ਪਰਸੋਂ ਪਰਸੋਂ ਆਵਾਂਗੇ। ਖੈਰ ਉਹ ਮਿਸਤਰੀ ਨੇ ਆਏ, ਉਹ ਮਿਸਤਰੀ ਦਾ ਭਾਈ ਆ ਗਿਆ ਜਿਹੜਾ ਪਹਿਲਾਂ ਇਹ ਘਰ ਪਾ ਗਿਆ ਸੀਗਾ। ਤੇ ਹੋਰ ਚਾਚਾ ਲੋਟ ਪੋਟਾ ਕੰਮ ਜਾਵਾਂ ਹੁਣ ਮੈਂ, ਹੁਣ ਤਾਂ ਲਾ ਦੇਣਗੇ ਬਸ।
ਨਾ ਜਾਣਾ ਨਹੀਂ।
ਐ ਕਿਵੇਂ ਜਾਣਾਗਾ? ਵਿਆਹ ਚ ਆਇਆ ਸੀਗਾ ਬਗਦੇਗਾ
ਐ ਡੂੜ ਬੱਠਲ ਰਹਿ ਗਿਆ ਮਸਾਲੇ ਦਾ, ਇਹ ਰਲਿਆ ਹੋਇਆ ਇੱਕ ਦਾ ਰਾਦਾ ਲਾਉਣਗੇ ਇਹ।
ਇਹਦਾ ਮਹਿਰ ਲਾਇਆ।
ਹੈਂ
ਜੇ ਤੈਨੂੰ ਕੱਟ ਲਏ
ਉਧਰ ਨਿਗਾਹ ਰੱਖ, ਮਿਸਤਰੀ ਕੁੱਟਦਾ ਹੁੰਦਾ, ਬਹੁਤ ਭੈੜਾ ਮਿਸਤਰੀ ਇਹ ਹੈ ਨਾ ਬਾਈ, ਭੈੜਾ ਉਹ ਤੇ ਹੁੰਗਾਰਾ ਭਰਦਾ ਹੈਗਾ।
ਕੰਮ ਨਹੀਂ ਕਰਾਇਆ ਕੋਈ ਨਾ ਤੂੰ ਅੱਜ।
ਕਿਹਨੇ ਮਿਸਤਰੀ ਨੂੰ ਪੁੱਛੀ ਮਾੜਾ ਜਿਹਾ,
ਮਿਸਤਰੀ ਇਹ ਆ ਕਰਾਇਆ ਨੀ ਨਾ ਬਈ ਕੰਮ।
ਮਿਸਤਰੀ ਕੰਮ ਕਰੇ ਇਹਨਾਂ ਨੇ।
ਮਾੜਾ ਮੋਟਾ ਜਿਹਾ ਕਰਾਇਆ ਨਾ।
ਓਰੀਜਨਲ ਕੰਮ ਸੀ ਜਿਹੜਾ ਮਿਸਤਰੀ ਨੂੰ ਉਹ ਪੁੱਛ ਜਿਹੜਾ ਲੈਂਟਰ ਪਾਇਆ ਪਿਆ
ਲੈਟਰ ਤਾਂ ਮੈਂ ਬਹੁਤ ਦੂੰ।
ਲੈਟਰ ਤਾਂ ਮੈਂ ਪਾਇਆ,
ਹੈਂ।
ਲੈਟਰ ਤਾਂ ਮੈਂ ਪਾਇਆ, ਇਹ ਵੀ ਕਹਿੰਦਾ ਮੈਂ ਹੀ ਪਾਇਆ।
ਚਲੋ ਭਾਈ ਤੁਹਾਡੀ ਮੈਂ ਸਹੀ ਹੈ, ਠੀਕ ਹੈ, ਮੇਰੀ ਮੈਂ ਹੈ ਨਹੀਂ ਗੀ ਤੇ ਬਸ ਠੀਕ ਹੈ ਯਾਰ।
ਤੇਰੀ ਮੈਂ ਗਲਤ ਆ। ਨਹੀਂ, ਲੈਟਰ ਮੈਂ ਪਵਾਇਆ ਕਿ ਨਹੀਂ, ਮੈਨੂੰ ਐ ਦੱਸ। ਆਹ ਕਿਹਨੇ ਭਰਿਆ ਅੰਦਰੋਂ?
ਜਾਨਾ ਮੈਂ। ਹੈਂ ਕਿਹੜਾ ਬੱਠਲ ਸਿੱਟਿਆ ਭਾਈ ਸ਼ੁਭ ਨੇ।
ਇਹ ਹਟੇ ਬਸ ਅੰਦਰ।
ਤੂੰ ਤੂੰ ਖੁਸ਼ ਹੋਇਆ, ਤੇਰੇ ਨੰਬਰ ਬਣੀ ਜਾਂਦੇ ਆ। ਇਹ ਸ਼ੋਰ ਜਿਹਾ ਤੜਕੇ ਲਵਾ ਗਿਆ ਸੀਗਾ, ਥੋੜਾ ਜਿਹਾ ਟਾਈਮ, ਘੰਟਾ ਡੇਢ ਘੰਟਾ, ਹੱਥ ਨੇ ਜੇ ਫੇਰ ਆ ਗਿਆ ਨੰਬਰ ਬਣਾਉਣ।
ਮਾੜੇ ਮੋਟੇ ਮੈਂ ਨੰਬਰ ਪੁੱਟੇ।
ਹੈਂ ਗਵਾਂਢੀਆਂ ਦਾ ਇਹ ਪਹਿਲਾਂ ਵੀ ਤੇਰੇ ਬਾਰੇ ਉਦੋਂ ਬਹੁਤ ਨੇ ਪੁੱਛਿਆ ਸੀ, ਕਹਿੰਦੇ ਗਵਾਂਢ ਮਿੱਤਰ ਬਹੁਤ ਤੇਜ਼ ਆ। ਜਦੋਂ ਉਹ ਤੂੜੀ ਵਾਲਾ ਬਣਾਉਂਦੇ ਸੀਗੇ ਸ਼ੁਭ, ਕਹਿੰਦੇ ਉਹ ਸ਼ੋਰ ਕੀ ਦਾ ਸੀਗਾ, ਕਹਿੰਦੇ ਬੜਾ ਤੇਜ਼ ਹੈਗਾ। ਤੇ ਭਾਈ ਖੈਰ ਹੈਗਾ ਉਹ ਸਾਹਮਣੇ ਘਰ ਆਣਾ ਦਾ ਗਵਾਂਢੀਆਂ ਦਾ ਹੈਗਾ। ਹਾਂ ਕੋਈ ਨਾ, ਠੀਕ ਹੈ। ਬਾਕੀਆਂ ਨੂੰ ਪਾਣੀ ਪਿਆ ਗਿਆ ਸੀ ਮੈਂ ਮਨਪ੍ਰੀਤ? ਪਾਣੀ ਪਿਆ ਗਿਆ ਸੀ ਸਾਰਿਆਂ ਨੂੰ? ਬਸ ਕੁੜੇ ਠੀਕ ਆ, ਬਸ ਆ ਕੱਟੀ ਨੇ ਮੰਗਿਆ ਸੀ, ਇਹਨੂੰ ਪਿਆਤਾ ਸੀ। ਹਾਂਜੀ, ਰਾਜੀ ਖੁਸ਼ੀ ਠੀਕ ਹੈ ਜੀ। ਤੇ ਠੰਡਕਾ ਜਿਹਾ ਬਾਬਾ ਉਤਰਿਆ ਤੇ ਅੱਧੇ ਕ ਪਸ਼ੂ ਛੋਟੇ ਮੋਟੇ ਜਿਹੇ ਅੰਦਰ ਬੰਨਣ ਲੱਗੇ, ਇੱਕ ਦੋ ਕੁ ਮੋਟੇ ਜਿਹੇ ਨਗ ਆ ਬਾਹਰ ਹੁੰਦੇ ਆ। ਤੇ ਫਿਲਹਾਲ ਅੱਜ ਦਾ ਪ੍ਰੋਗਰਾਮ ਆਪਣਾ ਸਮਾਪਤ ਕਰਨ ਲੱਗਿਆ, ਇੰਨਾ ਕੁ ਸੀਗਾ। ਬਾਹਲਾ ਪ੍ਰੋਗਰਾਮ ਰਿਕਾਰਡ ਨਹੀਂ ਕਰਿਆ ਅੱਜ, ਕੰਮ ਕਾਰ 'ਚ ਜ਼ਿਆਦਾ ਲੱਗੇ ਰਹੇ ਮੈਂ ਤੇ ਕਾਲਾ ਸੀ ਥੋੜਾ ਜਿਹਾ, ਫਿਰ ਖਿੱਚ ਦਾ ਪ੍ਰੋਗਰਾਮ ਸੀ ਉਦੋਂ ਬਾਹਲਾ ਫਿਰ ਕੈਮਰਾ ਕੱਢਿਆ ਨਹੀਂ। ਹਾਂ, ਪਾਣੀ ਪੀਣਾ ਤੂੰ? ਲੈ ਆਉਣਾਗਾ। ਮੈਨੂੰ ਤਾਂ ਕੱਟੀ ਵੀ ਰਹਿੰਦੀ ਆ ਮੰਮੀ, ਉਹ ਅੰਦਰਲੀ ਉਹ ਪਾਣੀ ਮੰਗੀ ਜਾਂਦੀ ਆ, ਰੱਖ ਦੇਣਾਗਾ ਭਰ ਕੇ, ਜੇ ਪੀ ਲਈ ਤਾਂ ਪੀ ਲਿਆ, ਨਹੀਂ ਤੇ ਤਾਂ ਕਰਕੇ ਇੰਨਾ ਕੁ ਪ੍ਰੋਗਰਾਮ ਸੀ ਅੱਜ ਦਾ। ਉਮੀਦ ਕਰਦੇ ਆ ਵਧੀਆ ਲੱਗਿਆ। ਉਹ ਲਾਈਕ ਵਾਲਾ ਅੰਗੂਠਾ ਜਿਹਾ ਲਾਜ਼ਮੀ ਦੱਬ ਦਿਓ ਜਾਂਦੇ ਜਾਂਦੇ। ਆ ਲਾਈਕ ਕਰਨਾ ਭੁੱਲ ਜਾਂਦੇ ਤੁਸੀਂ, ਲਾਈਕ ਜ਼ਰੂਰ ਕਰਦੇ ਕਰੋ, ਇਹਦੇ ਨਾਲ ਸਾਨੂੰ ਰੀਚ ਥੋੜੀ ਵੱਧ ਮਿਲ ਜਾਂਦੀ ਹੈ, ਦੋ ਵੀਰ ਕੋਈ ਵੱਧ ਵੇਖ ਲੈਂਦੇ ਹੈਗੇ। ਤੇ ਕੱਲ ਨੂੰ ਫਿਰ ਲਾਉਣੇ ਆ ਦੁਬਾਰੇ ਡਿਊਟੀ। ਹੂੰ ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ। ਤਾਂ ਜੁੜੇ ਰਹੋ channel ਦੇ ਨਾਲ, ਮਿਹਰਬਾਨੀ ਸਾਰਿਆਂ ਦੀ ਜਿਹੜਾ ਤੁਸੀਂ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਬੈਠ ਕੇ ਵੀਡੀਓ ਨੂੰ ਵੇਖਦੇ ਹੋ। ਤੇ ਖੈਰ ਜੁੜੇ ਰਹੋ channel ਦੇ ਨਾਲ, ਮਿਲਦੇ ਹਾਂ ਕੱਲ ਨੂੰ ਸਵੇਰੇ ਸੱਤ ਵਜੇ ਨਵੇਂ ਵਲੌਗ ਦੇ ਨਾਲ। ਹਾਂਜੀ ਲਓ ਜੀ, ਪੀਓ ਪੀਓ। ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।